ਅੱਜ ਅਸੀਂ ਤੁਹਾਨੂੰ ਇਸ ਵੀਡੀਓ ਰਾਹੀਂ ਦੱਸਾਂਗੇ ਕਿ ਮੀਨਾਕਸ਼ੀ ਦਤ ਮੈਕਅੱਪ ਅਕੈਡਮੀ ਦੀ ਖਾਸੀਅਤ ਕੀ ਹੈ। ਪਹਿਲਾ, ਮੀਨਾਕਸ਼ੀ ਦਤ ਮੈਕਅੱਪ ਅਕੈਡਮੀ ਮੈਕਅੱਪ ਦੇ ਲਈ ਇੱਕ ਵਧੀਆ ਇੰਸਟੀਚਿਊਟ ਹੈ, ਜਿੱਥੇ ਮੀਨਾਕਸ਼ੀ ਦੱਤ ਖੁਦ ਵੀ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੰਦੀ ਹੈ। ਦੂਜਾ, ਮੀਨਾਕਸ਼ੀ ਦਤ ਮੈਕਅੱਪ ਅਕੈਡਮੀ ਦੇ ਇੱਕ ਬੈਚ ਵਿੱਚ ਚਾਲੀ ਤੋਂ ਪੰਜਾਹ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਜਿਸ ਨਾਲ ਵਿਦਿਆਰਥੀਆਂ ਨੂੰ ਐਡਮਿਸ਼ਨ ਲੈਣ ਵਿੱਚ ਆਸਾਨੀ ਹੋ ਜਾਂਦੀ ਹੈ। ਤੀਜੀ ਖਾਸੀਅਤ ਇਹ ਹੈ ਕਿ ਮੀਨਾਕਸ਼ੀ ਦਤ ਮੈਕਅੱਪ ਅਕੈਡਮੀ ਦੇ ਮੈਕਅੱਪ ਕੋਰਸਿਸ ਦੀ ਕੁਆਲਿਟੀ ਬਹੁਤ ਵਧੀਆ ਹੁੰਦੀ ਹੈ। ਜੇ ਅਸੀਂ ਗੱਲ ਕਰੀਏ ਇੰਡੀਆ ਦੀਆਂ ਟੌਪ ਥ੍ਰੀ ਅਕੈਡਮੀਜ਼ ਦੀਆਂ, ਤੇ ਨੰਬਰ ਵਨ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ, ਜਿਸ ਨੂੰ ਹਾਈ ਟ੍ਰੇਨਿੰਗ ਗੁਣਵੱਤਾ ਅਤੇ ਸਿਖਲਾਈ, ਹੰਡਰਡ ਪਰਸੈਂਟ ਪਲੇਸਮੈਂਟ ਦੇਣ ਦੀ ਵਜ੍ਹਾ ਤੋਂ ਪੰਜ ਵਾਰੀ ਇੰਡੀਆ ਦੀ ਬੈਸਟ ਅਕੈਡਮੀ ਦੀ ਖਿਤਾਬ ਮਿਲ ਚੁੱਕੀ ਹੈ। ਅਤੇ ਦੂਜੇ ਨੰਬਰ ਤੇ ਆਉਂਦੀ ਹੈ ਅਨੁਰਾਗ ਮੇਕਅਪ ਮੰਤਰ ਗੁਰੂਕੁਲ ਦੀ ਮੁੰਬਈ ਵਾਲੀ ਬ੍ਰਾਂਚ, ਜਿਸ ਦੇ ਵਿਸ਼ੇ 'ਚ ਅੱਜ ਅਸੀਂ ਚਰਚਾ ਕੀਤੀ ਹੈ। ਅਤੇ ਤੀਜੇ ਨੰਬਰ ਤੇ ਆਉਂਦੀ ਹੈ ਪਰਲ ਅਕੈਡਮੀ ਦੀ ਦਿੱਲੀ ਵਾਲੀ ਬ੍ਰਾਂਚ। ਬਿਊਟੀ ਇੰਡਸਟਰੀ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਪੇਜ ਨੂੰ ਫੋਲੋ ਕਰੋ ਜੀ। ਧੰਨਵਾਦ।